ਆਗਰ ਦੀ ਗੱਲცა ਆਇਆ ਅੱਜ ਇਸ ਪੌਰ ਤੇ ਸ਼੍ਰੋਮਣੀ ਗੁਰਦੁਆਰਾ ਕਉਬੰਦ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ 코로나 ਦੇ ਨਾਲ ਸਰਦਾਰ ਗੁਰਵਚਨ ਸਿੰਘ ਜੀ ਕਰਨ ਵਾਲਾ ਸਾਹਿਬ ਸਰਦਾਰ ਸੁਖਜੀਤ ਸਿੰਘ ਜੀ ਪਟੇਵਰ ਔਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਰਦਾਰ ਰਵਿੰਦਰਪਾਲ ਸਿੰਘ ਜੀ ਪੱਕੋ ਔਰ ਸਰਦਾਰ ਭਗਵੰਤ ਸਿੰਘ ਜੀ ਸ਼ਾਲਕਾ ਔਰ ਸਰਦਾਰ ਕੁਲਜੀਤ ਸਿੰਘ ਦੀ ਦਲਾਵਲ ਉਸਮਾ ਅੱਲਾਹ ਹੀ ਕਰੇ ਔਰ ਸਰਦਾਰ ਸਰਦਾਰ ਅਮਨਜੀਤ ਸਿੰਘ ਦੀ ਭਲਾਈਪੁਰ ਸਰਦਾਰ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਬੰਦਾਲਾ ਸਾਰੇ ਹੀ ਪ੍ਰਧਾਨ ਸਾਹਿਬ ਜੀ ਦੇ ਨਾਲ ਸੀਨੀਅਰ ਹਾਰਮਤ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸਰਦਾਰ ਕਮਦਮੀ ਟਕਸਾਲ ਦੇ ਹੈੱਡ ਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਪਹੁੰਚੇ ਲੰਮੀ ਸਾਡੀ ਵਿਚਾਰ ਹੋਈ ਹੈ ਪਿਛਲੇ ਦਿਨੀ ਜੋ ਪੰਜਾਬ ਨੇ ਪਾਕਿਸਤਾਨ ਦੇ ਜੇਸੇਦਾਰ ਸਹਿਬਾਨਾਂ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਰੂਪ ਧਾਰਨ ਕਰ ਚੁੱਕਾ ਹੈ ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ ਕਿਉਂਕਿ ਸੰਤ ਸਮਾਤ ਵੱਲੋਂ ਨੰਹ ਹੰਸ ਸਿੰਘ ਦੋਖੇ ਬੰਦੀਆਂ ਵੱਲੋਂ ਸਿੱਖ ਸੰਤਾ ਵੱਲੋਂ 11 ਤਾਰੀਖ ਨੂੰ ਭਾਵ 11 ਜੂਨ ਨੂੰ ਪਿੰਡ ਬਾਦਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਘਰ ਆ ਕੇ ਨਰੋਸ ਧਰਮੇ ਦਾ ਐਲਾਨ ਕੀਤਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਕਲ ਦਾ ਪ੍ਰਧਾਨ ਜੋ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਬਿਨਾਂ ਦੇਰੀ ਤੋਂ ਸਾਰਿਆਂ ਦੀ ਰਹਿ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਉਣ ਇਸ ਲਈ ਸਾਰਿਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਸੀ ਕਿ ਅਸੀਂ 11 ਜੂਨ ਨੂੰ ਤਿੰਨ ਬਾਅਦ ਨੂੰ ਦੇਖੇ ਉਹਨਾਂ ਦੇ ਕਾਰਨ ਦੇ ਧਰਨਾ ਦਿੱਤਾ ਜਾਏਗਾ ਔਰ ਇਸ ਮਸਲੇ ਦੇ ਹੱਲ ਵਾਸਤੇ ਅਸੀਂ ਲੰਮਾ ਸੰਘਰਸ਼ ਚਲਾਉਣ ਵਾਸਤੇ ਤਿਆਰੀ ਕੀਤੀ ਹੈ ਪਰ ਹੁਣ ਮਾਨ ਜੋ ਸ਼੍ਰੋਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਮੁੱਚੀ ਡਾਇਰੈਕਟਰ ਨੇ ਔਰ ਉਹਨਾਂ ਦੇ ਨਾਲ ਆਇਨਾ ਹੋਈਆਂ ਸਧਾਰਤ ਹਸਤੀਆਂ ਨਾਲ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਹਿਬਾਨਾਂ ਦਾ ਜੋ ਮਸਲਾ ਹੈ ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਪ੍ਰਸਤ ਹੱਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਦੁਬਿਧਾ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਤੋਂ ਆਇਆ ਔਰ ਇਸ ਵਿਸ਼ਵਾਸ ਦੇ ਕਹਿਤ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਔਰ ਸੰਤਾ ਮਹਾਂਪੁਰਖਾਂ ਨੂੰ ਵੀ ਬੇਹੰਸਿੰਗ ਦਿੱਤੇ ਬੰਦੀਆਂ ਨੂੰ ਅਪੀਲ ਕਰਦਾ ਕਿ ਸ਼ਰੋਮੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਡਿਪਟੀ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਮਸਲੇ ਨੂੰ ਆਉਣ ਵਾਲੇ ਦਿਨਾਂ ਵਿਚਾਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਲਦੀ ਹੱਲ ਕੱਢਿਆ ਜਾਏਗਾ ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਵਟਾੰਦਰਾ ਸਾਡਾ ਆਪਸਿਕ ਹੋਇਆ ਇਹੋ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਹੈ ਇਸ ਲਈ ਪ੍ਰਧਾਨ ਸਾਹਿਬ ਨੇ ਜੋ ਵਿਸ਼ਵਾਸ ਦਿਵਾਇਆ ਸੀ ਕਿ ਟਿਕਰੋ ਸਕਰ ਪਾਉਂਦੇ ਹਾਂ ਇਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਵੀ ਸਮੁੱਚੀ ਇੱਕ ਡਿਗਟਮ ਨੂੰ ਕਿ ਸਿੰਘ ਸਹਿਬਾਨਾਂ ਦਾ ਤਿੰਨੇ ਤਖਤਾਂ ਦੀ ਦੇਸ਼ੇਦਾਰਾਂ ਦਾ ਜੋ ਮਸਲਾ ਕੌਮ ਦੇ ਵਿੱਚ ਇੱਕ ਵੱਡੀ ਤੂਫਾਨ ਬਣੀ ਹੈ ਦੁਨੀਆ ਭਰ ਦੇ ਸਿੱਖਾਂ ਵਿੱਚ ਵੀ ਵੱਡੀ ਦੁਲਦਾ ਬਣੀ ਹੈ ਕਿ ਸਿੰਘ ਸਹਿਬਾਨਾਂ ਨੂੰ ਇਸ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਹਟਾਰ ਕੀਤਾ ਗਿਆ ਉਹਦੇ ਨਾਲ ਵੀ ਲੋਕਾਂ ਦੇ ਵਿੱਚ ਸਿੱਖ ਸੰਗਤਾਂ ਵਿੱਚ ਵੱਡਾ ਰੋਸ ਪੈਦਾ ਹੋਇਆ ਕਿਉਂਕਿ ਇਹ ਸਕਾਰਤ ਪਦਵੀਆਂ ਜਿਹੜੀਆਂ ਹੱਲ ਇਹ ਹਮੇਸ਼ਾ ਹੀ ਸਤਕਾਰ ਨਾਲ ਹੀ ਸਿੰਘ ਸਹਿਬਾਨਾਂ ਨੂੰ ਲਾਇਆ ਜਾਂਦਾ ਸਤਕਾਰ ਨਾਲ ਹੀ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਂਦੀ ਆ ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੀ ਇਕੱਲੇ ਦੀ ਨਹੀਂ ਸਮੁੱਚੀ ਕੌਮ ਦੀ ਭਾਵਨਾ ਨੂੰ ਅੱਧੇ ਨਜ਼ਰ ਰੱਖਦੇ ਆ ਇਹਦਾ ਹੱਲ ਜਲਦੀ ਤੋਂ ਜਲਦੀ ਜ਼ਰੂਰੀ ਕੱਢਿਆ ਜਾਣਾ ਚਾਹੀਦਾ ਇਹ ਸਾਰੀਆਂ ਮੈਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਤੁਹਾਡੇ ਰਾਹੀਂ ਵੀ ਕਰਦਾ ਕਿ ਸਰਪ੍ਰਸਤ ਹੱਲ ਜਲਦੀ ਤੋਂ ਜਲਦੀ ਸਨੇ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਜੋ ਵੀ ਹੈ ਉਸ ਨੂੰ ਜਲਦੀ ਤੋਂ ਜਲਦੀ ਕੱਢ ਕੇ ਇਸ ਮਸਲੇ ਦਾ ਕੋਈ ਹੱਲ ਕੀਤਾ। ਬਾਬਾ ਜੀ ਪਹਿਲਾਂ ਨਿੱਦਾਂ 28 ਮਾਰਚ ਦਾ ਪ੍ਰੋਗਰਾਮ ਸੀ ਕਿ ਤੋਡਕ ਤੇ ਜਸ ਸਿੰਘ ਸਮੁਦਰੀ ਹਾਲ ਦਾ ਫਿਰ 15 ਅਪ੍ਰੈਲ ਦਾ ਸਮਾਰਅਕਿਆ ਹੁਣ ਫਿਰ ਉਹ 11 ਜੂਨ ਦਾ ਰੱਖਿਆ ਸੀਗਾ 11 ਜੂਨ ਨੂੰ ਹੁਣ ਕਹਿਣ ਦਾ ਭਾਵ ਹੈ ਕਿ ਪਿੰਡ ਬਾਦਲ ਨੂੰ ਤੁਸੀਂ ਧਰਨਾ ਜਿਹੜਾ 500 ਸਿੰਘਾਂ ਦਾ ਦਿੱਤਾ ਗਿਆ ਸੀਗਾ ਜਾਣ। ਹਾਂਜੀ। ਤੁ ਜਾਏਗੇ? ਨਹੀਂ ਉਹ ਅਸੀਂ ਫਿਰ ਹੁਣ ਇਹਨਾਂ ਨੇ ਸਰਬ ਵਿਸ਼ਵਾਸ ਦਿਵਾਇਆ ਕਿ ਉਹ ਸਿੰਘ ਸਰਬੰਨਾ ਦਾ ਮਸਲੇ ਦਾ ਅਸੀਂ ਸਰਪ੍ਰਵਾਨ ਤਹਲ ਕਰਾਂਗੇ। ਔਰ ਸਾਰਿਆਂ ਨਾਲ ਬੈਠ ਕੇ ਤਾਂ ਹੱਲ ਕੱਟਿਆ ਜਾਏਗਾ ਕਿਉਂਕਿ ਉਹਦੇ ਲਈ ਇਹਨਾਂ ਨੇ ਸਾਡੇ ਕੋਲੋਂ ਸਮਾਂ ਮੰਗਿਆ ਸਮਾਂ ਦੇਣਾ ਸਾਡਾ ਫਰਜ਼ ਹੈ ਕਿਉਂਕਿ ਐਡੀ ਵੱਡੀ ਸੰਸਥਾ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਪ੍ਰਤੀਨਿਤ ਸੰਸਥਾ ਤੇ ਜੇ ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇਾਂਗੇ ਜਾਂ ਉਹਨਾਂ ਨੂੰ ਮੌਕਾ ਨਹੀਂ ਦੇਾਂਗੇ ਉਹਨਾਂ ਨੇ ਹੱਲ ਕੱਢਣ ਵਾਸਤੇ ਅੱਗੇ ਤੋਂ ਅੱਗੇ ਸਾਰਿਆਂ ਨਾਲ ਸੰਪਰਕ ਵੀ ਕਰਨੇ ਆ ਸਾਰਿਆਂ ਨਾਲ ਮਿਲ ਬੈਠ ਕੇ ਉਹਨਾਂ ਨੇ ਵਿਚਾਰ ਵਟਾਂਦਰਾ ਵੀ ਕਰਨਾ ਤੇ ਸਾਡਾ ਫਰਜ਼ ਹੈ ਕਿ ਐਡਿਊਟਿਟੀ ਸੰਸਥਾ ਸਾਡੇ ਕੋਲੇ ਸਾਰੇ ਟਲ ਕੇ ਆਏ ਆ ਸਤਕਾਰ ਜੋ ਹਸਤੀਆਂ ਤੇ ਉਹਨਾਂ ਨੇ ਵੀ ਸਾਨੂੰ ਬੜੀ ਵਿਸ਼ਵਾਸ ਨਾਲੇ ਗੱਲ ਕਹੀ ਹੈ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਦਸੇ ਬੰਦੀਆਂ ਜਾਂ ਦਮਦਮੀ ਟਕਸਾਲ ਤੇ ਹੰਗਸ ਸਿੰਘ ਦਸੇ ਬੰਦੀਆਂ ਸੰਤ ਸਮਾਜ ਇਹਨਾਂ 'ਚ ਆਪਸੀ ਟਕਰਾਅ ਨਹੀਂ ਬਣਨਾ ਚਾਹੀਦਾ ਜਿਹੜੀਆਂ ਗੱਲਾਂ ਨਾਲ ਟਕਰਾਅ ਬਣਿਆ ਉਹਨਾਂ ਦਾ ਹੱਲ ਕਰਨ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਇਹ ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜੋ ਵਿਸ਼ਵਾਸ ਸਾਰਿਆਂ ਨੇ ਦਵਾਇਆ ਉਹਦਾ ਹੱਲ ਕੱਢਿਆ ਜਾਵੇ। ਬਬੀ ਕਿੰਨਾ ਕ ਸਮਾਂ ਜਿਹੜਾ ਹੈਗਾ ਇਹ ਮਿੱਥਿਆ ਗਿਆ ਇਸ ਵਿੱਚ। ਇਹ ਪ੍ਰਧਾਨ ਸਭਾ ਕੀ ਆਪ ਜੀ ਨੂੰ ਦੱਸਦੇ ਨੇ ਕਿ ਤੁਸੀਂ ਇਹਨਾਂ ਨਾਲ ਗੱਲ ਕਰੋ ਕਿ ਤਾਂ ਸਮਾਂ ਮੀਟਿੰਗ ਹੋਈ ਹੈਗੀ ਇਸ ਤਰ੍ਹਾਂ ਦਾ ਮੌਰ ਹੈ ਜਾਂ ਕੀ ਗੱਲ ਹੈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹੇ 6 ਜੂਨ ਨੂੰ ਬਹੁਤ ਵੱਡਾ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ ਸੀ ਕਿ ਸ਼ਾਇਦ ਏਡੇ ਵੱਡੇ ਕੌਮ ਦੇ ਸ਼ਹੀਦ ਉੱਥੇ ਅਰਦਾਸ ਦੇ ਉਸ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾਲ ਵਾਪਰ ਜੁਏ ਜਿਹਦੇ ਨਾਲ ਸਿੱਖ ਪੰਥ ਦੇ ਵਿੱਚ ਜਾਂ ਤੇ ਕੌਮ ਦੇ ਵਿੱਚ ਚੁਣਵੋਸੀ ਦਾ ਸਾਹਮਣਾ ਕਰਨਾ ਪਵੇਗਾ ਅਸੀਂ ਸਾਰਿਆਂ ਨੇ ਬੈਠ ਕੇ ਬਾਬਾ ਜੀ ਕੋਲ ਆ ਕੇ ਵਿਚਾਰ ਕੀਤੀ ਸੀ ਉਹ ਵਿਚਾਰ ਦਾ ਕੌਮ ਦੇ ਵਿੱਚ ਸੁਨੇਹਾ ਵੀ ਚੰਗਾ ਗਿਆ ਬਹੁਤ ਚੰਗੇ ਢੰਗ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਸੀ ਅਰਦਾਸ ਦੇਸ ਦੇ ਰੂਪ ਦੇ ਵਿੱਚ ਮਨਾਇਆ ਗਿਆ ਸੋ ਇੱਕ ਸਾਰੀ ਕੌਮ ਦੇ ਵਿੱਚ ਇਸ ਗੱਲ ਦੀ ਵੀ ਸੰਤੋਸ਼ਟੀ ਹੋਈ ਕਿ ਸਿੱਖ ਆਪਣੇ ਮਹਾਨ ਸ਼ਹੀਦਾਂ ਦੇ ਸ਼ਰਧਾ ਅਰਪਣ ਕਰ ਲਈ ਇਕੱਤਰ ਵੀ ਹੋ ਜਾਂਦੇ ਤੇ ਇਹ ਇਕੱਤਰ ਹੋਏ ਵੀ ਆ ਉਹ ਵੀ ਕੌਮ ਦਾ ਧੰਨਵਾਦ ਤੇ ਦਮਦਮੀ ਟਕਸਾਲ ਦਾ ਚੇਚੇ ਤੌਰ ਤੇ ਤੇ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਜ ਕਿਉਂਕਿ ਬਾਬਾ ਜੀ ਕੋਲ ਤਾਂ ਪਹੁੰਚੇ ਸੀ ਕਿ 11 ਜੂਨ ਨੂੰ ਇਹਨਾਂ ਨੇ ਰੱਖਿਆ ਸੀ ਵੀ ਧਰਨਾ ਦੇਾਂਗੇ ਬਾਦਲਪਿੰਡ ਤੇ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸੰਸਥਾ ਸਿੱਖ ਸੰਪਰਦਾਵਾਂ ਦੇ ਨਾਲ ਤੇ ਦਮਦਮੀ ਟਕਸਾਲ ਦੇ ਨਾਲ ਤੇ ਦੂਸਰੀਆਂ ਜਥੇਬੰਦੀਆਂ ਨਾਲ ਕਦੇ ਵੀ ਕਲੇਸ਼ ਚ ਨਹੀਂ ਆਉਂਦੇ ਸਭੋਂ ਆਪਣੇ ਰਿਲੇਸ਼ਨ ਜਿਹੜੇ ਆ ਵਧੀਆ ਬਣਾ ਕੇ ਰੱਖਦੇ ਤੇ ਵਧੀਆ ਅੱਜ ਵੀ ਹੈਗੇ ਆ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ મતભੇਦ ਹੋ ਜਾਂਦੇ ਆ